Sangrur, Gonda electrical ਦੇ ਨਾਮ 'ਤੇ ਆਪਣੀ ਫਰਮ ਹੈ। ਮੈਂ ਤੁਹਾਨੂੰ ਬਿਜਲੀ ਸੰਬੰਧੀ ਜਾਣਕਾਰੀਆਂ ਦਿਆ ਕਰੂੰਗਾ। ਅੱਜ ਇੱਕ ਪਹਿਲੀ ਜਾਣਕਾਰੀ ਗੌਰ ਨਾਲ ਸੁਣੋ, ਬਹੁਤ ਹੀ ਕੰਮ ਦੀ ਹੈ, ਘਰਾਂ 'ਚ ਬਹੁਤ ਜ਼ਰੂਰੀ ਚੀਜ਼ ਚਾਹੀਦੀ ਹੈ ਇਹ। ਇਹਦਾ ਨਾਮ ਹੈਗਾ ਗਾ under volt and over volt product. ਇਹ ਜਿਹੜਾ ਐਮ ਸੀ ਬਕਸਾ ਹੁੰਦਾ, ਜਿੱਥੇ ਡੀ ਪੀ ਲੱਗਿਆ ਹੁੰਦਾ, ਆਪਣਾ ਮੇਨ ਐਮ ਸੀ ਬੀ ਲੱਗੇ ਹੁੰਦੇ ਨੇ, ਉੱਥੇ ਹੀ ਲੱਗ ਜਾਂਦਾ, ਕੋਈ ਦਿੱਕਤ ਨਹੀਂ, ਉਸੇ ਚੀਜ਼ 'ਚ ਫਿੱਟ ਹੋ ਜਾਣਾ ਹੈਗਾ। ਔਰ ਇਹਦੇ ਬੈਨੀਫਿਟ ਫਾਇਦੇ ਇੰਨੇ ਨੇ ਵੀ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ। ਜਿਹੜਾ ਮਿਸਤਰੀ ਕਹਿ ਦਿੰਦੇ ਨੇ ਜ਼ਿਆਦਾ ਵੋਲਟੇਜ ਆ ਗਈ ਤਾਂ ਸੜ ਗਿਆ, ਘੱਟ ਵੋਲਟੇਜ ਆ ਗਈ ਤਾਂ ਸੜ ਗਿਆ, ਅੰਡਰ ਵੋਲਟੇਜ 'ਤੇ ਵੀ ਬੰਦ ਕਰੂਗਾ, ਓਵਰ ਵੋਲਟੇਜ 'ਤੇ ਵੀ ਬੰਦ ਕਰੂਗਾ, ਵੱਧ ਐਂਪੀਅਰ 'ਤੇ ਵੀ ਬੰਦ ਕਰੂਗਾ ਔਰ ਸ਼ਾਰਟ ਸਰਕਟ 'ਤੇ ਵੀ ਬੰਦ ਕਰੂਗਾ। ਉਸ ਤੋਂ ਬਾਅਦ ਤੁਸੀਂ ਕਿਸੇ ਸਮਰਸੀਬਲ 'ਤੇ ਟਾਈਮ 'ਤੇ ਲਾਉਣਾ, ਟਾਈਮ 'ਤੇ ਵੀ ਲੱਗ ਜੂ, ਕਿੱਥੇ ਮਰਜ਼ੀ ਯੂਜ਼ ਕਰ ਲਓ। ਔਰ ਕੋਈ ਚੀਜ਼ ਜ਼ਿਆਦਾ ਮਹਿੰਗੀ ਨਹੀਂ ਹੈਗੀ, ਸਿਰਫ ਸਿੰਗਲ ਫੇਸ ਤਰੇਂਹਠ ਐਂਪੀਅਰ ਸੱਤ ਸੌ ਛਿਆਨਵੇਂ ਰੁਪਏ ਅੱਜ ਰੇਟ ਹੈ ਇਹਦਾ, ਵੱਧ ਤੋਂ ਵੱਧ ਪੰਜ ਚਾਰ ਰੁਪਏ ਦਾ ਇੱਧਰ ਉੱਧਰ ਹੋ ਸਕਦਾ ਹੈ। ਜਿਹੜਾ ਹੈਗਾ ਸੌ ਐਂਪੀਅਰ ਥ੍ਰੀ ਫੇਸ, ਉਹ ਹੈਗਾ ਗਾ ਤਿੰਨ ਹਜ਼ਾਰ ਰੁਪਏ ਦਾ। ਆਰਡਰ ਕਰੋ ਅਤੇ ਮੰਗਾਓ, ਦੀਵਾਲੀ 'ਤੇ ਵੀ ਖਰਚਾ ਕਰੋਗੇ ਨਾ, ਘਰ ਚ ਲਵਾਓ, ਨਜ਼ਾਰੇ ਲਓ, ਕਿਉਂਕਿ ਇਹ ਤੁਹਾਡੀ ਕੋਈ ਚੀਜ਼ ਹੀ ਨਹੀਂ ਸੜਨੀ, ਤੁਹਾਨੂੰ ਫਿਕਰ ਹੀ ਨਹੀਂ ਰਹਿਣਾ ਕਿਸੇ ਚੀਜ਼ ਦਾ। ਅਤੇ ਬਾਕੀ ਰਹਿ ਗਈ ਮਿਸਤਰੀ ਆ ਜਿਹੜੀ ਉਹਦੀ ਲੇਬਰ ਹੈਗੀ, ਉਹ ਉੱਪਰ ਹੈਗੀ, ਉਹ ਉਹਨੂੰ ਦੇ ਦਿਓ। ਕੋਈ ਵੀ ਸਵਾਲ ਪੁੱਛਣਾ ਹੋਵੇ ਬਿਜਲੀ ਸੰਬੰਧੀ, ਤੁਸੀਂ ਮੇਰੇ ਤੋਂ ਮੈਸੇਜ 'ਤੇ ਪੁੱਛ ਸਕਦੇ ਹੋ, ਮੈਂ ਤੁਹਾਨੂੰ ਹਰੇਕ ਜਾਣਕਾਰੀ ਦੇਵਾਂਗਾ ਕਿਸੇ ਵੀ ਸੰਬੰਧੀ, ਅਰਥ ਬਿਜਲੀ ਦੇ ਸੰਬੰਧ 'ਚ ਜੋ ਵੀ ਹੈ, ਸੋਲਰ ਸੋਲ ਜੋ ਵੀ ਮੋਟਰ, ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਤੁਸੀਂ ਮੇਰੇ ਤੋਂ ਮੈਸੇਜ 'ਤੇ ਲੈ ਸਕਦੇ ਹੋ। ਮੈਂ ਤੁਹਾਨੂੰ ਦਊਂਗਾ। ਅੱਜ ਇਹ ਵੀਡੀਓ ਪੂਰੀ ਦੇਖੋ ਅਤੇ ਆਪਣੇ ਦੋਸਤਾਂ ਨੂੰ ਕਰ ਦਿਓ ਸ਼ੇਅਰ। ਸਕਰੀਨ 'ਤੇ ਚੱਲ ਰਹੀ ਦੀ ਜਿਹੜੀ ਫੋਟੋ, ਇਹ ਉਹ ਪ੍ਰੋਡਕਟਾਂ ਦੀਆਂ ਨੇ ਅਤੇ ਲਿੰਕ ਹੈਗਾ ਇਹਦਾ ਕਮੈਂਟ ਬਾਕਸ 'ਚ। ਧੰਨਵਾਦ ਜੀ।